ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਨਵੰਬਰ ਦਾ ਮਹੀਨਾ ਤਾਂ ਮੌਸਮ ਨੇ ਬਿਲਕੁਲ ਇੱਕਦਮ ਕਰਵਟ ਬਦਲੀ ਹੈ, ਤਾਂ ਠੰਡ ਵੀ ਲਗਾਤਾਰ ਹੁਣ ਆਪਣਾ ਜ਼ੋਰ ਦਿਖਾ ਰਹੀ ਹੈ। ਤਾਂ ਬਿਲਕੁਲ ਇਸ ਮੌਸਮ ਦੇ ਵਿੱਚ ਬਜ਼ੁਰਗ ਅਤੇ ਬੱਚਿਆਂ ਲਈ ਇਹ ਮੌਸਮ ਖਾਸ ਹੁੰਦਾ ਕਿ ਸਰਦੀ ਹੈ, ਹਮੇਸ਼ਾ ਹੀ ਬਜ਼ੁਰਗਾਂ ਅਤੇ ਬੱਚਿਆਂ ਨੂੰ ਜਿਹੜੀ ਇਹ ਸਰਦੀ ਹੈ ਇੱਕਦਮ ਜਕੜ ਲੈਂਦੀ, ਤਾਂ ਤਰ੍ਹਾਂ ਤਰ੍ਹਾਂ ਜਿਹੜੀਆਂ ਬਿਮਾਰੀਆਂ ਉਹ ਘੇਰ ਲੈਂਦੀਆਂ। ਤਾਂ ਬਚਾਓ ਬਹੁਤ ਜ਼ਰੂਰੀ ਹੈ ਇਸ ਮੌਸਮ ਸਰਦੀ ਦੇ ਵਿੱਚ। ਤੋਂ ਸਰਦੀ ਮੌਸਮ ਸਟਾਰਟ ਹੈ ਤਾਂ ਕਿਸ ਤਰ੍ਹਾਂ ਦੀ ਬਿਮਾਰੀਆਂ ਫੈਲਦੀਆਂ, ਤਾਂ ਸ਼ੁਰੂਆਤੀ ਦੌਰ 'ਤੇ ਹੀ ਅਗਰ ਅਸੀਂ ਇਸ ਦਾ ਇਲਾਜ ਜਾਂ ਪ੍ਰੀਕੌਸ਼ਨ ਕਰ ਲਈਏ ਤਾਂ ਆਉਣ ਵਾਲੇ ਸਮੇਂ 'ਤੇ ਵੱਡੀਆਂ ਬਿਮਾਰੀਆਂ ਤੋਂ ਅਸੀਂ ਬਚ ਸਕਦੇ ਹਾਂ। ਸੋ ਮੇਰੇ ਨਾਲ ਇਸ ਟਾਈਮ ਮੌਜੂਦਾ ਸ਼ਹਿਰ ਦੇ ਮਾਨੇ ਹੋਏ ਸੀਐਮਸੀ ਡਾਕਟਰ, ਡਾਕਟਰ ਵਿਕਾਸ ਲੋਂਬਾ ਜੀ। ਦੱਸ ਦਈਏ ਕਿ ਬਿਮਾਰੀਆਂ ਸਰਦੀ 'ਚ ਕਿਹੜੀ ਫੈਲਦੀ ਹੈ, ਤਾਂ ਮੇਰੇ ਨਾਲ ਗੱਲਬਾਤ ਕਰ ਰਹੇ ਮੇਰੇ ਨਾਲ ਮੌਜੂਦ ਡਾਕਟਰ ਲੋਂਬਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਸਰਦੀ ਦਾ ਮੌਸਮ ਸ਼ੁਰੂ ਹੈ, ਠੰਡ ਇੱਕਦਮ ਵੱਧ ਗਈ ਹੈ, ਤਾਂ ਮੌਸਮ ਟੈਂਪਰੇਚਰ ਵੀ ਹੁਣ ਨੀਚੇ ਗਿਰਨਾ ਸ਼ੁਰੂ ਹੋ ਗਿਆ। ਕਿਹੜੀ ਕਿਹੜੀਆਂ ਬਿਮਾਰੀਆਂ ਅੱਜ ਸਰਦੀ ਦੇ ਮੌਸਮ ਸਟਾਰਟ ਹੁੰਦੀਆਂ, ਖਾਸ ਕਰਕੇ ਬੱਚਿਆਂ ਔਰ ਬਜ਼ੁਰਗਾਂ ਵਾਸਤੇ?
ਇਸ ਟਾਈਮ 'ਤੇ ਆਮ ਤੌਰ 'ਤੇ ਖਾਂਸੀ, ਜ਼ੁਕਾਮ, ਬੁਖਾਰ ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਕਰ ਰਿਹਾ ਅਤੇ ਸਾਡੇ ਕੋਲ ਬਹੁਤ ਸਾਰੇ ਪੇਸ਼ੈਂਟਸ ਆਉਣੇ ਸ਼ੁਰੂ ਹੋ ਗਏ ਜਿਹੜੇ ਕਿ ਨਮੋਨੀਆ ਨਾਲ ਹੈ, ਔਰ ਇੱਕ ਜਾਂ ਦੋ ਦਿਨਾਂ ਦੇ ਵਿੱਚ ਵਿੱਚ ਹੀ ਉਹਨਾਂ ਦੀ ਹਾਲਤ ਇੰਨੀ ਖਰਾਬ ਹੋ ਰਹੀ ਹੈ ਕਿ ਉਹਨਾਂ ਦਾ ਆਕਸੀਜਨ ਲੈਵਲ ਬਹੁਤ ਡਾਊਨ ਜਾ ਰਿਹਾ ਅਤੇ ਉਹਦੇ ਲਈ ਸਾਨੂੰ ਆਕਸੀਜਨ 'ਤੇ ਜਾਂ ਮਸ਼ੀਨਾਂ 'ਤੇ ਲਗਾਉਣਾ ਪੈ ਰਿਹਾ। ਇਹ ਜਿਹੜਾ ਆਉਂਦੀ ਅਤੇ ਜਾਂਦੀ ਠੰਡ ਹੈ, ਇਹ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ ਕਿ ਇਹ ਬਹੁਤ ਖਤਰਨਾਕ ਹੁੰਦੀ ਹੈ, ਇਹਦਾ ਖਾਸ ਤੌਰ 'ਤੇ ਬਚਾਓ ਰੱਖਣਾ ਚਾਹੀਦਾ। ਇਸ 'ਚ ਆਪਾਂ ਕਿਉਂਕਿ ਇਹ ਹੁੰਦਾ ਕਿ ਖਾਸ ਕਰ ਅਰਲੀ ਮਾਰਨਿੰਗ ਅਤੇ ਰਾਤ ਨੂੰ ਠੰਡ ਬਹੁਤ ਵੱਧ ਜਾਂਦੀ ਹੈ ਅਤੇ ਦੁਪਹਿਰੇ ਥੋੜ੍ਹੀ ਧੁੱਪ ਨਿਕਲਣ 'ਤੇ ਉਦੋਂ ਬੰਦਿਆਂ ਨੂੰ ਥੋੜ੍ਹੀ ਗਰਮੀ ਲੱਗਦੀ ਹੈ ਅਤੇ ਕਈ ਵਾਰੀ ਆਪਾਂ ਅਹਿਸਾਸ ਨਹੀਂ ਕਰ ਪਾਉਂਦੇ ਅਤੇ ਕੱਪੜੇ ਪ੍ਰੋਪਰਲੀ ਨਹੀਂ ਪਾ ਪਾਉਂਦੇ ਅਤੇ ਉਹਦੇ ਕਾਰਨ ਇਹ ਹੋ ਰਿਹਾ।
ਜ਼ਿਆਦਾਤਰ ਦੇਖਿਆ ਵੀ ਜ਼ਿਆਦਾ ਛਿੱਕਾਂ ਆਉਣੀਆਂ ਹੈਗੀਆਂ, ਨੱਕ ਚੱਲਣਾ ਹੈਗਾ, ਲੋਕੀ ਇਸ ਨੂੰ ਥੋੜ੍ਹਾ ਪਰਹੇਜ਼ ਨਹੀਂ ਹੁੰਦੇ, ਲੇਕਿਨ ਮੰਨਦੇ ਹੋ ਵੀ ਕਿਤੇ ਕਿਤੇ ਆ ਕੇ ਇਹ ਕੁਛ ਨਿਸ਼ਾਨੀਆਂ ਕੋਵਿਡ ਜਾਂ RSV ਨਾਲ ਵੀ ਰਿਲੇਟਡ ਹੁੰਦੀ ਹੈ?
ਕੋਵਿਡ ਇਸ ਵਾਰੀ ਨਹੀਂ ਫੈਲਿਆ ਹੋਇਆ, ਪਰ ਇਹ ਸਾਰੇ ਕੋਈ ਨਾ ਕੋਈ ਇਨਫਲੂਐਂਜ਼ਾ ਵਾਇਰਸ ਹੋ ਸਕਦਾ ਜਿਹਦੇ ਕਰਕੇ ਕਿ ਇਹ ਪ੍ਰੋਬਲਮ ਆ ਰਹੀ ਹੈ। ਦੂਸਰਾ ਇਹ ਹੈ ਜੀ ਕਿ ਜਦੋਂ ਹੀ ਬੁਖਾਰ ਹੋਵੇ ਉਦੋਂ ਹੀ ਬੰਦੇ ਨੂੰ ਧਿਆਨ ਰੱਖਣਾ ਚਾਹੀਦਾ, ਕਿਉਂਕਿ ਮੈਂ ਮੰਨਦਾ ਹਾਲੇ ਹੁਣ ਡੇਂਗੂ ਅਤੇ ਮਲੇਰੀਆ ਬਹੁਤ ਘੱਟ ਗਏ ਹੈ, ਪਰ ਫਿਰ ਵੀ ਕੋਈ ਕੇਸਿਸ ਆ ਰਹੇ ਜਿਹ 'ਚ ਕਿ ਵਾਇਰਲ ਫੀਵਰ ਵੀ ਚੱਲ ਰਿਹਾ, ਤਾਂ ਇਹਦਾ ਵੀ ਖਾਸ ਖਿਆਲ ਰੱਖਣਾ ਚਾਹੀਦਾ ਅਤੇ ਪ੍ਰੋਪਰ ਟਰੀਟਮੈਂਟ ਲੈਣਾ ਚਾਹੀਦਾ ਅਤੇ ਓਵਰ ਦਾ ਕਾਊਂਟਰ ਡਰੱਗਸ ਜਾਂ ਐਂਟੀਬਾਇਓਟਿਕਸ ਲੈਣ ਦਾ ਕੋਈ ਫਾਇਦਾ ਨਹੀਂ ਹੈ।
ਜਿਸ ਤੁਸੀਂ ਗੱਲ ਕੀਤੀ ਵੀ ਜਗ੍ਹਾ ਠੰਡ ਜ਼ਿਆਦਾ ਸਵੇਰੇ ਔਰ ਮਾਰਨਿੰਗ ਜ਼ਿਆਦਾ ਹੁੰਦੀ ਹੈ ਤਾਂ ਪ੍ਰੀਕੌਸ਼ਨ ਜ਼ਰੂਰ ਲੈਣੇ ਚਾਹੀਦੇ ਆ। ਕੀ ਲੱਗ ਰਿਹਾ ਵੀ ਇਸ ਮੌਸਮ ਦੇ ਵਿੱਚ ਸਾਨੂੰ ਕਿਸ ਤਰ੍ਹਾਂ ਆਪਣਾ ਖਿਆਲ ਰੱਖਣਾ ਚਾਹੀਦਾ?
ਇਸ 'ਚ ਬਹੁਤ ਵੱਡਾ ਵਧੀਆ ਸਵਾਲ ਹੈ ਕਿ ਕਿਸ ਤਰ੍ਹਾਂ ਦਾ ਖਿਆਲ ਰੱਖਣਾ ਚਾਹੀਦਾ। ਇੱਕ ਤਾਂ ਹੈ ਜੀ ਕਿ ਕੱਪੜੇ ਪ੍ਰੋਪਰ ਪਾ ਕੇ ਰੱਖਣੇ ਚਾਹੀਦੇ ਹੈ ਖਾਸ ਕਰ, ਔਰ ਜਦੋਂ ਬਹੁਤ ਜ਼ਿਆਦਾ ਠੰਡ ਹੈ ਤਾਂ ਉਦੋਂ ਆਮ ਤੌਰ 'ਤੇ ਅਵੋਇਡ ਕਰੋ ਜੇ ਬਾਹਰ ਜਾਣਾ ਜ਼ਰੂਰੀ ਨਾ ਹੋਵੇ, ਖਾਸ ਕਰ ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ, ਅਤੇ ਆਪਣਾ ਪ੍ਰੋਪਰਲੀ ਕੱਪੜੇ ਪਾ ਕੇ ਰੱਖਣ।
ਇਸ ਮੌਸਮ ਦਰਮਿਆਨ ਪ੍ਰੈਗਨੈਂਸੀ ਜਿਹੜੀ ਔਰਤਾਂ ਹੁੰਦੀ, ਪ੍ਰੈਗਨੈਂਟ ਵੂਮਨ, ਕਾਫੀ ਗ੍ਰਾਫ ਵੱਧ ਜਾਂਦਾ, ਤਾਂ ਕਿਸ ਤਰ੍ਹਾਂ ਉਹਨਾਂ ਨੂੰ ਵੀ ਕਿਸ ਤਰ੍ਹਾਂ ਖਿਆਲ ਰੱਖਣਾ ਚਾਹੀਦਾ?
ਉਹਨਾਂ ਨੂੰ ਮੇਨਲੀ ਤਾਂ ਇਹ ਹੈ ਕਿ ਖਾਂਸੀ ਜ਼ੁਕਾਮ ਜੇ ਘਰ 'ਚ ਕਿਸੇ ਨੂੰ ਵੀ, ਇੱਕ ਬੰਦੇ ਨੂੰ ਵੀ ਹੈਗਾ, ਉਹਨੂੰ ਅਵੋਇਡ ਕਰਨਾ ਚਾਹੀਦਾ ਦੂਜਿਆਂ ਨਾਲ ਮਿਕਸਅਪ ਹੋਣਾ। ਕੋਸ਼ਿਸ਼ ਕਰੋ ਕਿ ਉਹ ਸੈਪਰੇਟ ਰੂਮ 'ਚ ਸੈਗਰੀਗੇਟ ਹੋ ਜਾਏ ਅਤੇ ਉਹ ਕਿਉਂਕਿ ਇਹ ਇੱਕ ਦੂਜੇ ਤੋਂ ਬਿਮਾਰੀ ਫੈਲਦੀ ਬਹੁਤ ਜਲਦੀ ਹੈ, ਤਾਂ ਉਸ ਲਈ ਇਹ ਖਾਸ ਖਿਆਲ ਰੱਖਣ ਕਿ ਇਹ ਚੀਜ਼ ਨਾ ਹੋਵੇ।
ਤੁਸੀਂ ਨਿਮੋਨੀਆ ਦੀ ਗੱਲ ਕੀਤੀ ਵੀ ਨਿਮੋਨੀਆ ਖਾਸ ਕਰਕੇ ਇਸ ਦਿਨਾਂ 'ਚ ਕਾਫੀ ਹੋ ਜਾਂਦਾ, ਕੇਸਿਸ ਵੀ ਆ ਰਹੇ ਸ਼ੁਰੂ ਹੋ ਗਏ ਆ। ਕਿਸ ਸਟੇਜ 'ਤੇ ਆ ਕੇ ਨਮੋਨੀਆ ਜਕੜਦਾ ਹੈ ਇਨਸਾਨ ਨੂੰ ਤੇ ਕਿਸ ਤਰ੍ਹਾਂ ਅਸੀਂ ਉਸ ਤੋਂ ਬਚਾਅ ਕਰ ਸਕਦੇ ਹਾਂ?
ਜਿਹੜਾ ਨਮੋਨੀਆ ਹੈਗਾ, ਉਹਨੂੰ ਜਿਵੇਂ ਅਸੀਂ ਖਤਰਨਾਕ ਮੰਨਣਾ ਸ਼ੁਰੂ ਹੁੰਦੇ ਹਾਂ, ਖਾਸ ਕਰ ਇੱਕ ਸਾਡਾ ਕ੍ਰਾਈਟੀਰੀਆ ਹੁੰਦਾ ਜਿਹਨੂੰ ਕਹਿੰਦੇ ਕਰਬ 65, ਮਤਲਬ ਕਿ ਜੇ 65 ਸਾਲ ਦੀ ਉਮਰ ਤੋਂ ਜ਼ਿਆਦਾ ਹੈ ਤਾਂ ਉਹਦੇ 'ਚ ਨਮੋਨੀਆ ਬਹੁਤ ਤੇਜ਼ ਹੋਊਗਾ। ਬੱਚਿਆਂ 'ਚ ਵੀ ਇਸ ਤਰ੍ਹਾਂ ਹੀ ਹੁੰਦਾ ਅਤੇ ਉਸ ਆਪਾਂ ਨੂੰ ਉਹਨਾਂ ਨੂੰ ਖਾਸ ਖਿਆਲ ਰੱਖਣਾ ਚਾਹੀਦਾ। ਅਤੇ ਇਹ ਜੇ ਨਮੋਨੀਆ ਹੋਣ ਲੱਗੇ ਤੇ ਕਿ ਸਾਹ ਤੇਜ਼ ਆਉਣ ਲੱਗ ਜੇ ਜਾਂ ਬੰਦੇ ਨੂੰ ਥੋੜ੍ਹੀ ਜਿਹੀ ਬੇਹੋਸ਼ੀ ਹੋਣ ਲੱਗ ਜੇ ਉਹਦੇ ਜਾਂ ਬਲੱਡ ਪ੍ਰੈਸ਼ਰ ਡਾਊਨ ਆਉਣਾ ਸ਼ੁਰੂ ਹੋ ਜੇ, ਇਮੀਡੀਏਟਲੀ ਉਹਨੂੰ ਦਾਖਲ ਕਰਨਾ ਚਾਹੀਦਾ। ਇਹ ਨਾ ਹੋਵੇ ਕਿ ਘਰ ਬੈਠੇ ਆਪਾਂ ਸੋਚਦੇ ਰਹੀਏ ਨਮੋਨੀਆ ਹੀ ਹੈ, ਔਰ ਨਮੋਨੀਆ ਇੱਕ ਬਹੁਤ ਵੱਡੀ ਖਤਰਨਾਕ ਚੀਜ਼ ਹੈ।
ਅਕਸਰ ਦੇਖਿਆ ਜਾਂਦਾ ਵੀ ਪੰਜਾਬ ਦੀ ਗੱਲ ਕੀਤੀ ਤੇ ਸਾਡਾ ਕਲਚਰ ਵੀ ਕਾਫੀ ਵਾਸਟ ਵੀ ਹੈ ਤੇ ਖਾਣ ਪੀਣ ਦਾ ਸਟਾਈਲ ਸਾਡਾ ਕਾਫੀ ਚੇਂਜ ਹੋ ਚੁੱਕਾ ਹੈ। ਅਗਰ ਵੈਸਟਰਨ ਕਲਚਰ ਕਰੀਏ, ਆਮ ਜਿਹੜੇ ਪਿੰਡਾਂ ਦੇ ਲੋਕ ਸ਼ਰਾਬ ਪੀਂਦੇ ਆ, ਉਹ ਕਹਿੰਦੇ ਬਰਾਂਡੀ ਲਓ, ਠੰਡ ਲੱਗੀ ਤਾਂ ਬਰਾਂਡੀ ਲਓ। ਕਿੰਨਾ ਕੁ ਇਹ ਮਿੱਥ ਹੈ ਜਾਂ ਕਿੰਨਾ ਕੁ ਨੁਕਸਾਨ ਕਰਦਾ ਸਿਹਤ ਵਾਸਤੇ?
ਨਹੀਂ, ਦੇਖੋ, ਇਹੋ ਜਿਹਾ ਕੁਛ ਨਹੀਂ ਹੈ ਜੀ ਕਿ ਬਰਾਂਡੀ ਪੀਣ ਨਾਲ ਜਾਂ ਰਮ ਪੀਣ ਨਾਲ ਜ਼ੁਕਾਮ ਠੀਕ ਹੋ ਜਾਊਗਾ। ਉਹ ਐਵੇਂ ਕਹਿਣ ਦੀਆਂ ਗੱਲਾਂ, ਜਿਵੇਂ ਪੁਰਾਣੇ ਜ਼ਮਾਨੇ ਕਹਿੰਦੇ ਜਿਹਨੇ ਪੀਣੀ ਉਹਨੂੰ ਇੱਕ ਬਹਾਨਾ ਚਾਹੀਦਾ। ਇਹੋ ਜਿਹਾ ਕੋਈ ਤਲੁਕਾਤ ਨਹੀਂ ਹੈ, ਕੋਈ ਬਚਾਓ ਨਹੀਂ ਹੈ ਉਹਦੇ ਨਾਲ। ਉਸ ਤੋਂ ਇਹ ਹੈ ਕਿ ਆਪਣੇ ਆਪ ਨੂੰ ਬਚਾ ਕੇ ਰੱਖੋ, ਉਹ ਚੀਜ਼ ਹੈ।
ਇੱਕ ਵਾਰੀ ਲਾਸਟ ਸਵਾਲ ਮੇਰਾ ਇੱਕ ਕਿਸ ਤਰ੍ਹਾਂ ਬੱਚਿਆਂ ਤੇ ਬਜ਼ੁਰਗਾਂ ਨੂੰ ਇਸ ਮੌਸਮ ਦਾ ਤੁਸੀਂ ਕੀ ਐਡਵਾਈਸ ਕਰਦੇ ਹੋ, ਖਾਸ ਸਰਦੀਆਂ ਦੇ ਮੌਸਮ 'ਚ?
ਸੌਰੀ, ਇਹ 'ਚ ਖਾਸ ਕਰ ਤਾਂ ਇਹ ਹੈ ਕਿ ਆਪਣੇ ਕੱਪੜੇ ਪ੍ਰੋਪਰਲੀ ਪਾ ਕੇ ਰੱਖਣ, ਠੰਡ 'ਚ ਜਾਣ ਤੋਂ ਬਚਣ, ਜੇ ਜ਼ਰੂਰੀ ਹੈ ਫੇਰ ਹੀ ਜਾਣ, ਅਤੇ ਹੋ ਸਕੇ ਤਾਂ ਆਪਣਾ ਗਰਮ ਸਰਦ ਹੋਣ ਤੋਂ ਜ਼ਿਆਦਾ ਬਚ ਕੇ ਰਹਿਣਾ ਚਾਹੀਦਾ। ਹੁਣੇ 2 ਦਿਨ ਪਹਿਲਾਂ ਹੀ ਚੰਡੀਗੜ੍ਹ 'ਚ ਕਾਨਫਰੰਸ ਹੋਈ ਸੀ, ਨੈਸ਼ਨਲ ਕਾਨਫਰੰਸ ਸਾਡੀ Indian Association of Clinical Medicine। ਉਸ 'ਚ ਮੇਰਾ ਟੋਪਿਕ, ਜੋ ਟੋਪਿਕ ਵੀ ਸੀਗਾ, ਉਹ ਸੀਗਾ ਇਹ ਕਮਿਊਨਿਟੀ ਐਕਵਾਇਰਡ ਨਮੋਨੀਆ, ਅਤੇ ਉਸ ਬਾਰੇ ਇਹ ਰੂਬਰੂ ਕਰਦੇ ਹੋਏ ਅਸੀਂ ਇਹੀ ਨਤੀਜੇ 'ਤੇ ਪਹੁੰਚੇ ਸੀ ਕਿ ਦਵਾ ਐਂਟੀਬਾਇਓਟਿਕ ਨਹੀਂ ਲੈਣ ਦੀ ਲੋੜ, ਕਿਉਂਕਿ 85% ਕੇਸਿਸ 'ਚ ਜਿਹੜੇ ਇਹ ਇਨਫੈਕਸ਼ਨ ਹੋ ਰਹੀ ਹੈ, ਉਹ ਵਾਇਰਸ ਤੋਂ ਹੋ ਰਹੀ ਹੈ। ਤੇ ਐਂਟੀਬਾਇਓਟਿਕ, ਜਿਵੇਂ ਆਮ ਤੌਰ 'ਤੇ ਲੋਕ ਕਹਿੰਦੇ ਆ ਅਜ਼ਿਥਰੋਮਾਈਸਿਨ ਲੈ ਲਓ ਜਾਂ ਐਜ਼ੀ ਲੈ ਲਓ, 3-4 ਦਿਨ ਜਾਂ 5 ਦਿਨ, ਤੇ ਉਹਦੇ ਨਾਲ ਠੀਕ ਹੋ ਜਾਓਗੇ, ਉਹਦੀ ਲੋੜ ਨਹੀਂ ਹੈ। ਦੂਸਰਾ ਇਹ ਹੈ ਜੀ ਕਿ ਕਈ ਲੋਕ ਵੱਡੇ ਐਂਟੀਬਾਇਓਟਿਕ ਲੈਣੇ ਸ਼ੁਰੂ ਕਰ ਗਏ, ਔਗਮੈਂਟਿਨ ਜਾਂ ਅਮੋਕਸੀਕਲੈਵ, ਉਹ ਵੀ ਅਵੋਇਡ ਕਰਨੇ ਚਾਹੀਦੇ ਆ, ਕਿਉਂਕਿ ਜਿੰਨੇ ਵੀ ਐਂਟੀਬਾਇਓਟਿਕ ਲਓਗੇ, ਉਹਨਾਂ ਨਾਲ ਪ੍ਰੋਬਲਮਸ ਵੱਧਣੀਆਂ ਹੀ ਹੈ, ਘਟਣੀਆਂ ਨਹੀਂ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸੀਐਮਸੀ ਦੇ ਮਾਹਿਰ ਡਾਕਟਰ, ਡਾਕਟਰ ਵਿਕਾਸ ਲੁੰਬਾ। ਸੋ ਮੌਸਮ ਸਰਦੀਆਂ ਦਾ ਬਹੁਤ ਵੱਡੀ ਗੱਲ ਕੀਤੀ ਹੈ। ਖਾਸ ਕਰਕੇ ਲੋਕ ਹੈ ਸਰਦੀਆਂ ਵਿੱਚ ਬੱਚੇ ਤੇ ਬਜ਼ੁਰਗਾਂ ਨੂੰ ਖਾਸ ਧਿਆਨ ਦੇਣ ਦੀ ਲੋੜ ਹੈ। ਔਰ ਇੱਕ ਖਾਸ ਗੱਲ ਜਿਹੜੇ ਡਾਕਟਰ ਲੂੰਬਾ ਦੱਸੀ ਹੈ ਵੀ ਅਕਸਰ ਜਿਹੜੇ ਲੋਕ ਹੈ ਉਹ ਐਂਟੀਬਾਇਓਟਿਕਸ ਜ਼ਿਆਦਾ ਲੈਂਦੇ, ਤੇ ਐਂਟੀਬਾਇਓਟਿਕਸ ਲੈਣਾ ਤੁਹਾਡੀ ਸਿਹਤ ਲਈ ਕਿਤੇ ਕਿਤੇ ਆ ਕੇ ਉਹ ਹਾਨੀਕਾਰਕ ਵੀ ਹੈ। ਤਾਂ ਸਿੱਧੇ ਤੌਰ ਤੇ ਅਗਰ ਤੁਹਾਨੂੰ ਇਸ ਮੌਸਮ ਦੇ ਵਿੱਚ ਤੁਹਾਨੂੰ ਬੁਖਾਰ ਚੜ੍ਹਦਾ ਆ, ਤਾਂ ਤੇਜ਼ ਤੁਹਾਨੂੰ ਜਿਹੜੀ ਤੁਹਾਡੀ ਸਾਹ ਦੀ ਤੁਹਾਨੂੰ ਪ੍ਰੋਬਲਮ ਆਉਂਦੀ ਹੈ, ਤਾਂ ਇਮੀਡੀਏਟਲੀ ਤੁਸੀਂ ਨਜ਼ਦੀਕੀ ਮਾਹਿਰ ਡਾਕਟਰਾਂ ਦੇ ਹਸਪਤਾਲ ਦੇ ਤੁਸੀਂ ਉੱਥੇ ਭੱਜੋ ਤੇ ਉਸੇ ਮਾਹਿਰ ਡਾਕਟਰਾਂ ਦੀ ਸਲਾਹ ਲਓ, ਤੇ ਕਿਤੇ ਵੀ ਆ ਕੇ ਆਪਣੇ ਘਰ ਬੈਠੇ ਆਪਣੀ ਦਵਾਈਆਂ ਨਾ ਉਸਨੂੰ ਜਾਂ ਸੋਸ਼ਲ ਮੀਡੀਆ ਜਿਹੜੀ ਤੁਸੀਂ YouTube 'ਤੇ ਦੇਖਦੇ ਹੋ, ਉਸ ਦੀ ਦਵਾਈ ਤੁਸੀਂ ਵਰਤੋਂ ਨਾ ਕਰੋ। ਸਿੱਧੇ ਤੌਰ ਤੇ ਤੁਹਾਡੀ ਸਿਹਤ ਲਈ ਹਾਨੀਕਾਰਕ। ਖਾਸ ਕਰਕੇ punjab ਦੇ ਵਿੱਚ ਉਹ ਲੋਕ ਜਿਹੜੇ ਠੰਡ ਲੱਗਣ ਤੇ ਅਲਕੋਹਲ ਜਾਂ ਬਰਾਂਡੀ ਦਾ ਇਸਤੇਮਾਲ ਕਰਨ ਦੀ ਗੱਲ ਆਖਦੇ ਆ, ਤਾਂ ਇਹ ਵੀ ਸਿੱਧੇ ਤੌਰ ਤੇ ਤੁਹਾਡੇ ਸਿਹਤ ਲਈ ਕਾਫੀ ਹਾਨੀਕਾਰਕ। ਤਾਂ ਸਾਵਧਾਨ ਹੋ ਜਾਓ, ਮੌਸਮ ਸਰਦੀ ਦਾ ਸ਼ੁਰੂ ਹੋ ਚੁੱਕਾ, ਤਾਂ ਸਿੱਧੇ ਤੌਰ ਤੇ ਜਿਹੜੀ ਠੰਡ ਲਗਾਤਾਰ ਦਿਨ ਪਰ ਦਿਨ ਵੱਧਦੀ ਹੈ, ਉਹ ਬੱਚਿਆਂ ਤੇ ਬਜ਼ੁਰਗਾਂ ਲਈ ਕਾਫੀ ਉਹ ਹਾਨੀਕਾਰਕ ਕਿਤੇ ਕਿਤੇ ਸਾਬਿਤ ਵੀ ਹੁੰਦੀ ਨਜ਼ਰ ਆ ਰਹੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.